ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੰਧਵਾਂ ਜੀ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਇਆ, ਦੋਨੇ ਸੂਏ ਸਵਾਏ ਆ। ਮੁੱਲ ਰੇਟ ਬਿਲਕੁਲ ਛੋਟੇ ਛੋਟੇ ਰਹਿਣ ਵਾਲੇ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਪ੍ਰਦੀਪ ਸਿੰਘ, ਪਿੰਡ ਸੰਧਵਾਂ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ।
ਮੋਬਾਈਲ ਨੰਬਰ ਜੀ?
ਪਚਾਸੀ ਚਾਰ ਸੌ ਉਣੰਜਾ ਪੰਦਰਾਂ ਛੇ ਸੌ ਅਠਾਰਾਂ।
ਠੀਕ ਆ ਜੀ। ਅੱਜ ਦੋ ਨਗ ਆ ਜੀ?
ਜੀ ਵੀਰੇ, ਦੋ ਨਗ।
ਇਧਰੋਂ ਡੱਬੀ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਸੂਆ ਵੀਰੇ ਦੂਜਾ, ਪਿਓਰ ਦੂਜਾ ਸੂਆ ਸੂਈ ਆ, ਘਰ ਦੀ ਵੈੜ ਆ।
ਕਦੋਂ ਸੂਈ ਹੈ ਜੀ?
ਸੂਈ ਨੂੰ ਅੱਜ ਤੇਰਾਂ ਦਿਨ ਹੋ ਗਏ ਜੀ।
ਬੱਚਾ ਜੀ?
ਬੱਚਾ ਵੱਛਾ ਮਗਰ ਵੀਰੇ।
ਜੇਰ ਦੀ ਡਨ ਆ ਜੀ?
ਡਨ ਆ ਜੀ।
ਕਿੰਨਾ ਦੁੱਧ
ਹੁਣ ਇਸ ਟਾਈਮ ਸੋਲਾਂ ਕਿਲੋ ਦੁੱਧ ਤਿਆਰ ਆ ਵੀਰੇ।
ਜੋਕ ਕੇ ਦੇ ਦਾਂਗੇ?
ਜੀ ਜੀ, ਕੰਡੇ ਵਾਲਾ।
ਥਣਾਂ ਦੀ ਡਨ ਆ ਜੀ?
ਥਣਾਂ ਦੀ ਗਾਰੰਟੀ ਆ ਵੀਰੇ।
ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਦੂਜਾ ਸੂਈ ਆ ਜੀ, ਪੰਦਰਾਂ ਤੋਂ ਸੋਲਾਂ ਦਿਨ ਹੋ ਗਏ ਸੂਈ ਨੂੰ ਤੇ ਨੈਟ ਸੋਲਾਂ ਕਿਲੋ ਦੁੱਧ ਤਿਆਰ ਆ। ਬਾਈ ਦੇ ਘਰੇ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ।
ਦੋ ਟਾਈਮ ਚੋ ਕੇ।
ਰੰਗ ਪ੍ਰਿੰਟ ਦੀ ਵੀ ਚੰਗੀ ਆ, ਬਾਕੀ ਵਜਨ ਵਜੂਦ ਵੀ ਚੰਗਾ, ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ, ਬਾਕੀ ਚਾਰ ਹੀ ਥਣ, ਫੋੜ ਸ਼ੰਕ ਭੋਰਾ ਵੀ ਨੀ, ਰੰਗ ਪ੍ਰਿੰਟ ਵੀ ਪੂਰਾ ਚੰਗਾ। ਥਣ ਇੱਧਰਲੇ ਪਾਸੇ ਤੋਂ ਵੀ ਚੈੱਕ ਕਰ ਲਓ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਬੱਚਾ ਮਗਰ ਵੱਛਾ ਆ ਜਾਂਦਾ ਜੀ। ਜੇਰ ਦੀ ਡਨ ਹੋਊਗੀ, ਬੇਫਿਕਰ ਹੋ ਕੇ ਆ ਜਾਓ। ਜਾਇਜ਼ ਜੀ ਡਿਮਾਂਡ ਜਿਹੜੇ ਵੀਰੇ ਲੈਣਾ ਹੀ ਆ, ਜਮਾਂ ਫਿਕਸ ਜੀ ਦੱਸਿਓ ਜੀ।
ਮੁੱਲ ਤਾਂ ਵੀਰੇ ਪਚੱਤਰ ਹਜ਼ਾਰ ਰੁਪਇਆ ਕਰਦੇ, ਸੱਤਰ ਹਜ਼ਾਰ ਦੀ ਹਾਂ ਨਹੀਂ ਹੋਊਗੀ।
ਠੀਕ ਆ, ਸੱਤਰ ਹਜ਼ਾਰ ਦੀ ਯੈਸ ਨੋ ਹੀ ਆ ਜੇ ਮੁੱਲ ਕਰਾਉਣਾ।
ਹਾਂ, ਬਾਕੀ ਮੌਕੇ ਤੇ ਬਾਈ ਆਊਗਾ ਵੀ ਮਾਨਤਾਨ ਕਰ ਦਾਂਗੇ ਵੀਰੇ।
ਠੀਕ ਆ ਵੀਰੇ, ਬਾਕੀ ਠੰਡੀ ਸੀਲ ਤੁਹਾਡੇ ਸਾਹਮਣੇ ਆ ਜੀ, ਥਣਾਂ ਦੀ ਡਨ ਹੋਊਗੀ, ਬੇਫਿਕਰ ਹੋ ਜਾਓ। ਦੋ ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਪਹਿਲਾ ਸੂਆ ਸੂਈ ਆ ਵੀਰੇ, ਦੰਦੋ ਖੀਰੀ ਆ, ਵੱਛੀ ਆ ਮਗਰ, ਜਮਾ ਗਰੰਟਡ ਵੱਛੀ ਆਈ ਜਰਸੀ ਦੀ।
ਦੰਦੋ ਜੀ? ਬੱਚਾ ਹੀ ਆ, ਗਰੰਟਡ ਆ ਤੇ ਬੱਚਾ ਵੀ ਮਗਰ ਵੱਛੀ ਆ। ਕਿੱਦੇ ਸੂਈ ਆ ਜੀ?
ਇਹਨੂੰ ਅੱਜ ਸੂਈ ਨੂੰ ਨੌਵਾਂ ਦਿਨ ਆ ਵੀਰੇ।
ਇਹ ਜੇਰ ਦੀ ਡਨ ਆ ਜੀ?
ਓਕੇ ਵੀਰੇ।
ਕਿੰਨਾ ਦੁੱਧ ਤਿਆਰ ਆ ਜੀ?
ਹੁਣ ਇਸ ਟਾਈਮ ਨੌ ਕਿਲੋ ਬੋਲਾ ਤਿਆਰ ਹੈ ਥੱਲੇ ਵੀਰੇ।
ਜੋਕ ਕੇ ਦੇ ਦਾਂਗੇ ਜੀ ਥਣਾਂ ਦੀ?
ਜੋ ਓਕੇ ਵੀਰੇ, ਦੋ ਡੰਗ ਚੋ ਕੇ ਤਸੱਲੀ ਕਰਕੇ ਲਵੇ ਬੰਦਾ।
ਠੀਕ ਆ ਵੀਰੇ, ਤੋਰ ਕੇ ਦਿਖਾ ਦਿਓ ਜੀ। ਦੰਦੋ ਬਾਈ ਦੱਸਦਾ ਕਿ ਗਰੰਟਡ ਖੀਰੀ ਆ ਜੀ, ਬਾਕੀ ਤੁਸੀਂ ਚੈੱਕ ਵੀ ਕਰ ਸਕਦੇ ਹੋ। ਨੌਵਾਂ ਦਿਨ ਹੋ ਗਿਆ ਸੂਈ ਨੂੰ ਤੇ ਨੌ ਕਿਲੋ ਹੀ ਦੁੱਧ ਤਿਆਰ ਆ। ਬੱਚਾ ਵੀ ਮਗਰ ਤੁਹਾਨੂੰ ਵੱਛੀ ਮਿਲ ਜਾਣੀ ਆ, ਇੱਕ ਨਗ ਨਾਲ ਇੱਕ ਨਗ ਹੋ ਜਾਣਾ ਫ੍ਰੀ। ਵੱਛੀ ਵੀ ਮਗਰ ਜਰਸੀ ਦੀ ਸੋਹਣੀ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਪੋਟ ਸ਼ਾਂਕ ਭੂਰਾ ਵੀ ਨੇ। ਠੰਡੀ ਸੀਲ ਦੀ ਗਾਰੰਟੀ ਆ ਵੀਰੇ?
ਜੀ ਵੀਰੇ।
ਠੀਕ ਆ, ਬਾਕੀ ਬੱਚਾ ਹੀ ਆ ਵੀਰੇ, ਹਜੇ ਹਾਈਟ ਵੀ ਵਧਾਉਣੀ ਆ, ਵਜਨ ਵੀ ਕਰਮ ਵਾਲੀ ਦਾ ਵਧੂਗਾ। ਬਾਕੀ ਗਰਮੀਆਂ ਦਾ ਤੋਹਫਾ ਵੀਰੇ, ਅੰਗ ਕ੍ਰੋਸ ਆ, ਸੌਰੀ ਜਰਸੀ ਕ੍ਰੋਸ ਆ ਜਾਂਦਾ ਜੀ।
ਬੱਚਾ ਮਗਰ ਟੌਪ ਦੀ ਵੱਛੀ ਆ ਜੀ। ਠੰਡੀ ਸੀਲ ਪੂਰੀ ਆ ਵੀਰੇ?
ਜੀ ਵੀਰੇ।
ਠੀਕ ਹੈ ਜੀ, ਸੀਲ ਸਲੱਗ ਵੀ ਬਾਈ ਕਹਿੰਦਾ ਬੇਫਿਕਰ ਹੋ ਕੇ ਆਜੋ, ਕੋਈ ਵੀਰ ਨਿਆਣਾ ਪਾ ਕੇ ਆਪਦਾ ਚੋ ਕੇ ਲਿਜਾ ਸਕਦਾ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਵੀਰੇ ਮੁੱਲ ਕਰਾ ਲੈ ਜਿੰਨਾ ਮਰਜ਼ੀ ਹੈ, ਪੈਂਤੀ ਹਜ਼ਾਰ ਦੀ ਹਾਂ ਨਹੀਂ ਆ।
ਆਫਰ ਹੀ ਆ।
ਹਾਂਜੀ।
ਠੀਕ ਹੈ ਜੀ, ਇਹ ਬਾਈ ਕਹਿੰਦਾ ਪੈਂਤੀ ਹਜ਼ਾਰ ਦੀ ਯੈਸ ਨੋ ਹੀ ਹੈ ਜੀ, ਮੁੱਲ ਕਰਾਉਣ ਨੂੰ ਕੋਈ ਜਿੰਨਾ ਮਰਜ਼ੀ ਕਰਾ ਲੇ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।